ਆ ਜਾਓ। ਠੀਕ ਹੈ ਜੀ।
ਐਨ ਕੇ ਸ਼ਰਮਾ ਜਿੰਦਾਬਾਦ, ਹਰਿੰਦਰਪਾਲ ਸਿੰਘ ਚੰਦੂਮਾਜਰਾ।
ਘੱਗਰ ਮਾ ਕਿੰਨਾ ਪੋਲਿਊਸ਼ਨ ਆ, ਕੈਂਸਰ ਫੈਲ ਰਿਹਾ। ਬਾਦਲ ਸਾਹਿਬ ਨੇ ਟ੍ਰੀਟਮੈਂਟ ਪਲਾਂਟ ਬਣਾਏ ਤੇ ਸ਼ਹਿਰਾਂ 'ਚ ਸਰਕਾਰ ਬਦਲ ਗਈ, ਉਹੀ ਗੰਦਾ ਪਾਣੀ ਗਿਰ ਰਿਹਾ ਜਿਹੜਾ ਕੈਂਸਰ ਫੈਲਾ ਰਿਹਾ। ਇਹ ਸਾਰੇ ਕੰਮ ਕਰਨੇ ਵਾਲੇ ਆ। ਫਿਰ ਮੇਰਾ ਹਲਕਾ ਪੁੱਛੋ ਤੁਹਾਨੂੰ, ਇੰਡਸਟਰੀ ਜ਼ੋਨ ਡਿਕਲੇਅਰ ਕਰਾਇਆ। ਪੂਰੇ ਪੰਜਾਬ ਮਾ ਕਿਸੇ ਨੇ ਫੈਕਟਰੀ ਲਾਣੀ ਤਾਂ ਉੱਥੇ ਲਾਉਂਦੇ ਆ, ਮੇਰੇ ਹਲਕੇ 'ਚ ਲੱਗਦੀ ਹੈ। ਚੌਵੀ ਘੰਟੇ ਮੇਰੇ ਹਲਕੇ 'ਚ ਬਿਜਲੀ ਆਉਂਦੀ ਸੀ ਮੋਟਰਾਂ ਦੀ, ਕਿਸੇ ਨੂੰ ਫੋਨ ਕਰਕੇ ਪੁੱਛ ਲਓ ਜਦ ਤੱਕ ਆਪਣੀ ਨਹੀਂ। ਸੋ ਇਹ ਵੀ ਤਾਂ ਕਰ ਸਕਦੀ ਹੈ, ਇੱਥੇ ਆਪਣੇ I T ਕੰਪਨੀਆਂ ਆ ਸਕਦੀਆਂ, ਐਗਰੋ ਬੇਸਡ ਇੰਡਸਟਰੀ ਆ ਸਕਦੀ ਆ। ਘੱਟ ਤੋਂ ਘੱਟ ਜਦ ਤੈਨੂੰ ਟਿਕਟ ਮਿਲ ਗਈ, ਉਸ ਟਾਈਮ ਤਾਂ ਆਪਣੀ ਸੀਟ ਜਿਹੜੀ ਛੱਡ ਸਕਾਦੀ, ਜਿਹੜੀ ਕਾਂਗਰਸ ਕੀ ਐਮਪੀ ਵਾਲੀ ਆ। ਡੇਢ ਲੱਖ ਰੁਪਏ ਦੀ ਤਨਖਾਹ ਹੀ ਜਾਣੀ ਸੀ ਨਾ ਇੱਕ। ਕਹਿੰਦੇ ਆ ਰਜਵਾੜੇ ਜ਼ਮੀਰ ਹੈ ਨਹੀਂ। ਆਪਾਂ ਪਿੰਡਾਂ ਵਾਲੇ ਕਹਿੰਦੇ ਨੇ ਕਿ ਜਿਸਕੀ ਜ਼ਮੀਰ ਮਰ ਗਈ, ਬੰਦਾ ਮਰ ਗਿਆ। ਛੇ ਮਹੀਨੇ ਪਹਿਲਾਂ ਜਦ ਕਾਂਗਰਸ ਮਾ ਦੀ ਕਹੇ ਕਰਾ ਦੀ ਰਾਮ ਮੰਦਿਰ ਬਣਨਾ ਨਹੀਂ ਚਾਹੀਦਾ, ਹੁਣ ਸਰੋਪਾ ਗਲ ਮਾ ਆ ਪਟਕਾ ਪਾਇਆ, ਹੁਣ ਰਾਮ ਰਾਮ ਕਰਦੀ ਫਿਰ ਰਹੀ ਹੈ ਵੀ ਰਾਮ ਮੰਦਿਰ ਬਣਨਾ ਚਾਹੀਦਾ। ਮਤਲਬ ਇੰਨੀ ਸਿਆਣੀ ਹੁੰਦੀ, ਭਗਵਾਨ ਰਾਮ ਜੀ ਕੇ ਨਾਨਕੇ ਆ ਘੜਾਮ ਚ, ਕਿੱਡਾ ਇਤਿਹਾਸਿਕ ਪਿੰਡ ਆ, ਉੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਭੀਖਮ ਸਾਹਿਬ ਜੀ ਨੂੰ ਮਿਲਣ ਆਏ, ਤੁਹਾਨੂੰ ਪਤਾ ਹੀ ਹੈ। ਉੱਥੇ ਡਿਵੈਲਪਮੈਂਟ ਕਰਦੀ। ਬਾਦਲ ਸਾਹਿਬ ਨੇ ਕਿੰਨੀਆਂ ਯਾਦਗਾਰਾਂ ਬਣਾਈਆਂ ਪੰਜਾਬ ਵਿੱਚ, ਵਾਲਮੀਕ ਜੀ ਕੀ ਬਣਾਈ, ਰਵਿਦਾਸ ਜੀ ਕੀ ਬਣਾਈ, ਦੁਰਗਿਆਣਾ ਟੈਂਪਲ ਬਣਾਇਆ, ਖਾਲਸਾ ਹੈਰੀਟੇਜ ਕੰਪਲੈਕਸ ਬਣਾਇਆ, ਬੰਦਾ ਬਹਾਦਰ ਜੀ ਕੀ ਯਾਦਗਾਰ ਬਣਾਈ। ਆਪਾਂ ਕਦੇ ਦੁਰਗਿਆਣਾ ਟੈਂਪਲ ਜਾਂ ਮੰਦਰਾਂ ਦੇ ਨਾਂ ਤੇ ਵੋਟ ਤਾਂ ਨਹੀਂ ਮੰਗੀ ਨਾ। ਜੇ ਸਿਆਣੀ ਹੁੰਦੀ, ਭਗਵਾਨ ਰਾਮ ਜੀ ਕੇ ਨਾਨਕੇ ਆਉਂਦਾ, ਦੋ ਢਾਈ ਸੌ ਕਰੋੜ ਲਾਂਦੀ, ਸਾਰੇ ਵਰਲਡ ਤੋਂ ਲੋਕ ਉੱਥੇ ਆਂਦੇ, ਵੀਹ ਪੰਜਾਹ ਹਜ਼ਾਰ ਬੰਦੇ ਨੂੰ ਰੁਜ਼ਗਾਰ ਕੱਲਾ ਉਸ ਸਥਾਨ ਤੋਂ ਮਿਲ ਜਾਣਾ। ਤਾਂ ਇੰਡੀਆ ਦਾ ਸਭ ਤੋਂ ਬੜਾ ਤੀਰਥ ਸਥਾਨ ਆ। ਇਹ ਤਾਂ ਉੱਥੇ ਮੱਥਾ ਟੇਕਣ ਵੀ ਨਹੀਂ ਗਈ ਕਦੀ। ਪੁੱਛ ਲਿਓ, ਸਾਹਿਬ ਤੇ ਅਟੈਕ ਕਰਾਇਆ, ਕਾਂਗਰਸ ਨੇ ਚੁਰਾਸੀ ਚ ਕਤਲੇਆਮ ਕਰਵਾਇਆ। ਲੈਕਚਰ ਕੱਢ ਕੇ ਦੇਖ ਲਓ, ਸਾਰੀਆਂ ਬਾਤਾਂ ਜਿਹੜਾ ਨਾ ਇਹ ਉਹੀ ਧਰਮ ਦੀ।
ਵੇਟ ਸਰ, ਵੇਟ। ਠੀਕ ਹੈ ਸਰ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜੈਪਾਲ ਹੈ ਜੀ।
ਜੈਪਾਲ ਜੀ, ਕਿਹੜਾ ਪਿੰਡ ਹੈ ਜੀ?
ਇਹ ਮੇਰਾ ਪਿੰਡ ਹੈ ਜੀ ਬੱਲਮਗੜ੍ਹ।
ਅੱਜ ਐਨ ਕੇ ਸ਼ਰਮਾ ਜੀ ਆਏ ਸੀ ਤੁਹਾਡੇ ਬੱਲਮਗੜ੍ਹ ਦੇ ਵਿੱਚ, ਤਾਂ ਕਿਹੋ ਜਿਹਾ ਹੰਗਾਰਾ ਉਹਨਾਂ ਨੂੰ ਮਿਲਿਆ?
ਇੱਥੇ ਨਾ ਜੀ ਬਹੁਤ ਵਧੀਆ ਹੁੰਗਾਰਾ ਮਿਲਿਆ ਐਨ ਕੇ ਸ਼ਰਮਾ ਨੂੰ ਜੀ। ਜਨ- ਅ, ਵੋਟਰਾਂ ਦੇ ਵਿੱਚ ਬਹੁਤ ਜੋਸ਼ ਸੀ ਜੀ। ਠੀਕ ਹੈ, ਵੋਟਰ ਸਾਰੇ ਅਪੀਲ ਕਰ ਰਹੇ ਨੇ ਜੀ ਵੀ ਐਨ ਕੇ ਸ਼ਰਮਾ ਨੂੰ ਬਹੁਤ ਵੱਧ ਵੋਟਾਂ ਨਾਲੋਂ ਜੇਤੂ ਇੱਥੇ ਤੋਂ ਅਸੀਂ ਬਣਾ ਕੇ ਪਿੰਡ ਚੋਂ ਭੇਜਾਂਗੇ ਜੀ।
ਜਿਵੇਂ ਐਨ ਕੇ ਸ਼ਰਮਾ ਜੀ ਉਰੇ ਆਏ ਹੈ ਤੇ ਆਪਾਂ ਕਿਤੇ ਗੱਲ ਕਰੀਏ ਵੋਟਰਾਂ ਦੀ, ਵੋਟਰਾਂ ਨੂੰ ਤੁਸੀਂ ਕੀ ਅਪੀਲ ਕਰਦੇ ਹੋ?
ਵੋਟਰਾਂ ਨੂੰ ਮੈਂ ਇਹ ਅਪੀਲ ਕਰਦਾ ਹਾਂ ਜੀ, ਐਨ ਕੇ ਸ਼ਰਮਾ ਜੀ ਬਹੁਤ ਵਧੀਆ ਬੰਦੇ ਨੇ ਜੀ।
ਉਹ ਅਮ, ਰਾਜਨੀਤਿਕ ਦੇ ਵਿੱਚ ਤੀਹ ਸਾਲ ਤੋਂ ਜੋ ਉਹਨਾਂ ਦਾ ਤਜਰਬਾ ਹੈ ਜੀ, ਉਹਨਾਂ ਨੂੰ ਵੋਟਰ ਨੂੰ ਇਹੀ ਅਪੀਲ ਹੈ, ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਓ, ਕਿਉਂਕਿ ਜੇ ਉਹ ਆਪਣਾ ਨਾ ਪਕਸ਼ ਸੈਂਟਰ 'ਚ ਰੱਖ ਸਕਣ ਜੀ। ਐਨ ਕੇ ਸ਼ਰਮਾ ਸਾਡੇ ਪਿੰਡ ਇੱਥੇ ਪਹੁੰਚਣ ਤੇ ਜੀ ਮੈਂ ਉਹਨਾਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਜਿਹੜੇ ਵੋਟਰ ਮੇਰੇ ਪਿੰਡ ਦੇ ਵਾਸੀ, ਹੋਰ ਹਲਕਾ ਨਿਵਾਸੀ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਦਿਲੋਂ ਜੀ ਆਇਆਂ ਆਖਦਾ ਹਾਂ ਜੀ, ਧੰਨਵਾਦ ਆਖਦਾ ਹਾਂ।
ਉਮਰ ਦੇਖੋ ਨਾ, ਅੱਸੀ ਅੱਸੀ ਸਾਲ ਕੇ ਹੋ ਗਏ, ਕੁਰਸੀ ਛੱਡਣੇ ਨੂੰ ਤਿਆਰ ਨਹੀਂ ਹੈਗੇ ਕੋਈ।